ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਅੱਜ ਅਜਿਹੀ ਆਯੁਰਵੈਦਿਕ ਜੜੀ ਬੂਟੀ ਬਾਰੇ ਗੱਲਬਾਤ ਕਰਾਂਗੇ ਜਿਹਨੂੰ ਨੜਿੰਨਵੇਂ ਪਰਸੈਂਟ ਲੋਕਾਂ ਨੇ ਨਹੀਂ ਦੇਖਿਆ, ਨਾ ਹੀ ਜਾਣਿਆ ਸੁਣਿਆ। ਇਹਦਾ ਨਾਮ ਹੈ ਇੰਦਰ ਜੌਂ। ਇਸ ਨੂੰ ਵੱਖ-ਵੱਖ ਰਾਜਾਂ ਵਿੱਚ ਵੱਖ-ਵੱਖ ਨਾਵਾਂ ਨਾਲ ਪੁਕਾਰਿਆ ਜਾਂਦਾ। ਇਹ ਦੋ ਤਰ੍ਹਾਂ ਦਾ ਹੁੰਦਾ, ਮਿੱਠਾ ਤੇ ਕੌੜਾ। ਜਿਹੜਾ ਕੌੜਾ ਹੁੰਦਾ, ਉਹੀ ਮੈਡੀਸਨ ਦੇ ਵਿੱਚ ਵਰਤਿਆ ਜਾਂਦਾ। ਇਹ ਸਾਡੇ ਸਰੀਰ ਦੀਆਂ ਅੰਦਰਲੀਆਂ ਬਿਮਾਰੀਆਂ, ਜਿਵੇਂ ਅੰਦਰ ਜ਼ਖਮ ਹੋਣ ਜਾਂ ਸਾਡੇ ਸਰੀਰ ਦੇ ਬਾਹਰ ਜ਼ਖਮ ਹੋਣ, ਉਹਨਾਂ ਦੇ ਇਲਾਜ ਵਿੱਚ ਵਰਤਿਆ ਜਾਂਦਾ। ਜੇ ਕਿਸੇ ਦੇ ਖੂਨੀ ਬਵਾਸੀਰ ਹੋਵੇ, ਇੰਦਰ ਜੌਂ ਦਾ ਪਾਊਡਰ ਇੱਕ ਚਮਚ, ਇੱਕ ਚਮਚ ਹਰੜ ਦਾ ਪਾਊਡਰ, ਇੱਕ ਚਮਚ ਮਕੌੜੇ ਦਾ ਪਾਊਡਰ, ਤਿੰਨਾਂ ਦਾ ਇੱਕ ਇੱਕ ਚਮਚ ਪਾਊਡਰ ਸਵੇਰੇ ਸ਼ਾਮ ਗੁਨਗੁਨੇ ਪਾਣੀ ਨਾਲ ਖਾਣਾ ਖਾਣ ਤੋਂ ਬਾਅਦ ਲੈ ਲਓ ਤੇ ਬਿਮਾਰੀ ਠੀਕ ਹੋ ਜਾਂਦੀ ਹੈ ਇੱਕ ਹਫ਼ਤੇ 'ਚ। ਇਸੇ ਤਰ੍ਹਾਂ ਗਠੀਆ ਵਾ ਕਾਰਨ ਜੋੜਾਂ 'ਚ ਦਰਦ ਹੋਵੇ, ਸੂਜਨ ਹੋਵੇ, ਇਹਦਾ ਇੱਕ ਚਮਚ ਇੰਦਰਜੌਂ ਦਾ ਪਾਊਡਰ, ਇੱਕ ਚਮਚ ਗੂੰਦ ਕਤੀਰੇ ਦਾ ਪਾਊਡਰ, ਇੱਕ ਚਮਚ ਰਸਨਾ ਪੱਟੀ ਦਾ ਪਾਊਡਰ, ਇਹ ਤਿੰਨੇ ਉਸੇ ਵਿਧੀ ਨਾਲ ਹੀ ਗੁਨਗੁਨੇ ਪਾਣੀ ਨਾਲ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਲੈ ਲਓ, ਹਫ਼ਤਾ ਠੀਕ ਹੋ ਜਾਂਦਾ। ਗੁਰਦੇ ਦੀ ਪਥਰੀ ਹੋਵੇ, ਪਥਰੀ ਦਾ ਦਰਦ ਹੋਵੇ, ਇਹਦਾ ਇੰਦਰ ਜੌਂ ਦਾ ਇੱਕ ਚਮਚ ਪਾਊਡਰ ਦਾ, ਇੱਕ ਚਮਚ ਗੋਖਰੂ ਜਿਹੜਾ ਭਖੜਾ ਹੁੰਦਾ ਉਹਦਾ ਪਾਊਡਰ, ਇਹ ਦੋਨੇ ਹੀ ਇੱਕ ਇੱਕ ਚਮਚ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਲੈ ਲਓ ਗੁਨਗੁਨੇ ਪਾਣੀ ਨਾਲ ਤੇ ਇਹ ਵੀ ਠੀਕ ਹੋ ਜਾਂਦਾ। ਸ਼ੂਗਰ ਵਾਲੇ ਮਰੀਜ਼ਾਂ ਲਈ।